ਲੋ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਆਇਆ ਪਹਿਲਾ ਵੱਡਾ ਬਿਆਨ ਆਖਰ ਕੀ ਕੁਝ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਕਿਸ ਤਰੀਕੇ ਦੀ ਆ ਉਹਨਾਂ ਦੀ ਸਿਹਤ ਕਿੰਨਾ ਕੁ ਹੋਇਆ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ ਸੁਧਾਰ ਇੱਕ ਵਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣਾਉਣੀ ਬਾਪੂ ਜੀ ਠੀਕ ਹੋ ਹਾਂ ਠੀਕ ਹੈ ਬਾਪੂ ਜੀ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸਨੇਹਾ ਹਜੇ ਨਾ ਆਉਂਦੀ ਐਸਟੀ 'ਚ ਨਹੀਂ ਆ ਮੈਂ ਇਹ ਜਿੰਨਾ ਕੁ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਿਆ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਂ ਘੇਮਣ ਕਰਨ ਵਾਰਤ ਸ਼ੁਰੂ ਕੀਤਾ ਉਹਨਾਂ ਦੇ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨਹੀਂ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਤਿਬਦੌਲਤ ਹੋ ਸਕਿਆ ਹੈ ਤੇ ਬਸ ਇਹੀ ਉਮੀਦ ਹੈ ਸੰਗਤਾਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਬੇਨਤੀ ਜੇ ਇੱਥੇ ਸੰਘਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈ। ਬਾਬੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟੋ ਘਟ ਖਾਣਾ ਸ਼ੁਰੂ ਕਰ ਲਿਆ ਜਾਵੇ। ਮੈਡੀਕਲ ਟ੍ਰੀਟਮੈਂਟ ਦੇ ਨਾਲ ਕਿ ਤੁਸੀਂ ਤਕੜੇ ਹੋ ਕੇ 14 ਲਿਟੇ ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗਰੂਪ ਦੀ ਕਿਰਪਾ ਨਾਲ ਹੋਣਾ ਚਾਹੀਦਾ ਹੈ। ਪਰ ਰੋਟੀ ਨਾਲ ਆਇਆ ਟਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਤੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੇ ਨੇ ਸਮੇ ਤਾਂ ਇੱਕ ਫੰਗਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਤਕੇ ਨਾਲ ਉਹਨਾਂ ਨੇ ਮੇਰੇ ਕੋਲ ਆ ਕਰਵਾਇਆ ਟਰੀਟਮੈਂਟ ਨਾਲ ਨਹੀਂ ਟਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚੇ ਨੂੰ ਪਰ। ਸੀਨੀਅਰ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ। ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ। ਤਾਂ ਬਾਬਾ ਨਾਨਕ ਮੁਰੇ ਅਰਦਾਸ ਕਰਨ ਫਿਰ ਜਿਹੇ ਜਾ ਹੋਇਆ ਉਹੋ ਜਿਹੇ ਨੂੰ ਲੈ ਜਾਣੀ ਉੱਥੇ ਮੀਟਿੰਗ 'ਚ। ਬਾਬਾ ਜੀ ਠੀਕ ਹੋ। ਹਾਂ ਠੀਕ ਹੈ। ਬਾਬਾ ਜੀ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਂ? ਦੇਖੋ ਸੰਗਤ ਦੇ ਨਾਲ ਸਣੀ ਹਾਲੇ ਨਾ ਆਉਂਦੀ ਐਸਟੀ ਚ ਨਹੀਂ ਆ ਮੈਂ ਲੇਕਿਨ ਇੰਨਾ ਕਿ ਜ਼ਰੂਰ ਹੈ ਕਿ ਜਿੰਨਾ ਕ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਿਆ ਸਰਕਾਰ ਜਿੰਨੀ ਪਿੱਛੇ ਹਟੀ ਐ ਕੋ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਂ ਘੇਮਤਨਬਰ ਤੋਂ ਸ਼ੁਰੂ ਕੀਤਾ ਉਹਨਾਂ ਦੇ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਨੇ ਇਥੋਂ ਸਾਨੂੰ ਚੱਕਰ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਤੀਬਰ ਉਤਪੋ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤਾਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗੰਤੀ ਤੇ ਇੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ। ਬਾਬਾ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟੋ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ। ਮੈਡੀਕਲ ਟ੍ਰੀਟਮੈਂਟ ਦੇ ਤਾਂ ਕਿ ਤੁਸੀਂ ਤਕੜੇ ਹੋ ਕੇ ਚੌਧਾਲੀ ਲਿਟੇ ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗਰੂਪ ਦੀ ਕਿਰਪਾ ਨਾਲ ਹੋਣਾ ਰੋਟੀ ਨਾਲ ਜਾਂ ਟ੍ਰੀਟਮੈਂਟ ਨਾਲ ਹੀ ਹੋਣਾ ਉਹ ਤੇ ਜਿੱਤੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀ ਨੇ ਸਮੇ ਤਾਂ ਇੱਕ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਦੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਤੱਕੇ ਨਾਲ ਉਹਨਾਂ ਨੇ ਮੇਰੇ ਕੋਲ ਵਾਕ ਕਰਵਾਇਆ ਹੈ ਟ੍ਰੀਟਮੈਂਟ ਨਾਲ ਨਹੀਂ ਟ੍ਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਜੇ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੂਰਚਿਆਂ ਨੂੰ ਪਰਲ ਸੀਰ ਕਿਵੇਂ ਤੁਹਾਡੀ 14ਵੀਂ ਮੀਟਿੰਗ ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਢੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰ ਨੂੰ ਤੁਸੀਂ ਸੁਣਿਆ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਸ਼ਬਦਾਂ ਤਹਿ ਦਿਲੋਂ ਧੰਨਵਾਦ ਕੀਤਾ ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ سپورਟ ਦੇ ਵਿੱਚ ਮਰਨ ਵਰਤ ਰੱਖਿਆ ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ سپورਟ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ ਗਿਆ ਜੋ ਘਰਾਂ ਦੇ ਵਿੱਚ ਬੈਠੇ ਵੀ ਜਗਜੀਤ ਸਿੰਘ ਡੱਲੇਵਾਲ ਦਾ ਸੋਸ਼ਲ ਮੀਡੀਆ ਦੇ ਉੱਤੇ سپورਟ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਬਾਰਡਰਾਂ ਦੇ ਉੱਤੇ ਆਓ ਤਾਂ ਜੋ ਇਹ ਜਿਹੜੀ ਜਿੱਤਾ ਹੁਣ ਯਕੀਨੀ ਬਣਾਈ ਜਾ ਸਕੇ ਕਿਉਂਕਿ ਪਹਿਲਾ ਕਦਮ ਜਿਹੜਾ ਆ ਕੇਂਦਰ ਦੇ ਵੱਲੋਂ ਕਿਸਾਨਾਂ ਵੱਲ ਵਧਾ ਲਿਆ ਗਿਆ ਤਾਂ ਕਿਸਾਨਾਂ ਨੇ ਵੀ ਉਸ ਕਦਮ ਨੂੰ ਪੁੱਠਾ ਨਹੀਂ 모ੜਿਆ ਕਿਸਾਨਾਂ ਦੇ ਵੱਲੋਂ ਵੀ ਉਹ ਆਪਣਾ ਕਦਮ ਅੱਗੇ ਵੱਲ ਵਧਾਇਆ ਤਾਂ ਮੀਟਿੰਗ ਦੇ ਵਿੱਚ ਸਹਿਮਤੀ ਜਤਾ ਦਿੱਤੀ ਆ ਸੱਦਾ ਦਿੱਤਾ ਜਿਹੜਾ ਹੁਣ ਮੀਟਿੰਗ ਹੋਣੀ ਆ ਪਰ ਮੀਟਿੰਗ ਕਹਿੰਦੇ ਬਹੁਤ ਲੇਟ ਰੱਖ ਲਈ ਆ ਤਾਂ ਮੀਟਿੰਗ ਲੇਟ ਹੋ ਚੁੱਕੀ ਆ ਜਲਦੀ ਕਰਵਾਉਣ ਦੀ ਵੀ ਮੰਗ ਕੀਤੀ ਜਾ ਰਹੀ ਆ ਤਾਂ ਜੀਜੀਤ ਸਿੰਘ ਢੱਲੇਵਾਲ ਦਾ ਪਹਿਲਾ ਬਿਆਨ ਆਇਆ ਉਹਨਾਂ ਦੇ ਵੱਲੋਂ ਬਹਿਗਰੂ ਦਾ ਲੋਕਾਂ ਦਾ